ਸਥਾਨਕ ਸ਼ਹਿਰ ਦੇ ਮੁਹੱਲਾ ਨਾਨਕਸਰ ਵਿਖੇ ਬੀਤੀ ਰਾਤ ਜਦੋਂ ਬਾਰਿਸ਼ ਹੋ ਰਹੀ ਸੀ, ਕਰੀਬ ਰਾਤ ਸਾਢੇ ਤਿੰਨ ਵਜੇ ਦੀ ਘਟਨਾ ਹੈ ਔਰ ਇੱਕ ਘਰ ਵਿੱਚ ਸੁੱਤੇ ਪਏ ਪਰਿਵਾਰ ਉੱਪਰ ਅ, ਛੱਤ ਡਿੱਗ ਪਈ ਜਾਣ ਕਰਕੇ ਕਰੀਬ ਛੇ ਤੋਂ ਸੱਤ ਮੈਂਬਰ ਜਿਹੜੇ ਆ ਉਹ ਜ਼ਖਮੀ ਹੋ ਗਏ ਆ, ਜਿਨ੍ਹਾਂ ਨੂੰ ਇਲਾਜ ਲਈ ਸਿਵਲ ਹਸਪਤਾਲ ਤਰਨਤਾਰਨ ਲਿਜਾਇਆ ਗਿਆ, ਜਿੱਥੋਂ ਉਹਨਾਂ ਨੂੰ ਡਾਕਟਰਾਂ ਵੱਲੋਂ ਅੰਮ੍ਰਿਤਸਰ ਵਿਖੇ ਰੈਫਰ ਕਰ ਦਿੱਤਾ ਗਿਆ ਹੈ। ਇਸ ਦੌਰਾਨ ਘਰ ਦੇ ਇੱਕ ਮੈਂਬਰ ਹੈ, ਬੱਚਾ ਵਾ ਜਿਹੜਾ ਅ, ਇਸ ਦਾ ਅਮਰ ਹੈ, ਇਸ ਨਾਲ ਗੱਲ ਕਰਾਂਗੇ ਕਿ ਬੜੇ ਹੀ ਗਰੀਬ ਪਰਿਵਾਰ ਨਾਲ ਇਹ ਘਟਨਾ ਵਾਪਰੀ ਹੈ, ਇਹ ਕਿਸ ਤਰ੍ਹਾਂ ਹੋਇਆ ਔਰ ਕਿਸ ਤਰ੍ਹਾਂ ਇਹਨਾਂ ਨੇ ਉਸ ਵੇਲੇ ਰਾਤ ਨੂੰ ਆਪਣਾ ਅ, ਲੋਕਾਂ ਨੂੰ ਆਵਾਜ਼ ਮਾਰ ਕੇ ਮਦਦ ਦੀ ਗੁਹਾਰ ਲਗਾਈ। ਇਹ ਬੇਟਾ, ਕੀ ਨਾਂ ਤੇਰਾ ਔਰ ਅ, ਕਿੰਨੇ ਵਜੇ ਦੀ ਘਟਨਾ ਰਾਤੀ ਜਿਹੜੀ ਵਾਪਰੀ ਹੈ?
ਇਹ ਤਿੰਨ ਕੁ ਵਜੇ ਦੀ ਤਿੰਨ ਕੁ ਵਜੇ ਦੀ ਘਟਨਾ। ਮੈਂ ਸੀ, ਮੇਰਾ ਭਾਈ ਸੀ, ਦੋ ਭੈਣਾਂ ਸੀ, ਡੈਡੀ ਸੀ ਤੇ ਮਾਂ ਮੰਮੀ ਸੀ ਮੇਰੀ ਤੇ ਮਾਤਾ ਉੱਧਰ ਸੁੱਤੇ ਸੀ ਦੂਸਰੇ। ਤੇ ਫਿਰ ਤਿੰਨ ਕੁ ਵਜੇ ਤੱਕ ਡਿੱਗਾ ਕੋ- ਲੈਂਟਰ ਤੇ ਸਾਰੇ ਥੱਲੇ ਦੱਬੇ ਗਏ।
ਉਸ ਵੇਲੇ ਕੁਝ ਪਤਾ ਨਹੀਂ ਲੱਗਾ ਵੀ ਬਾਰਿਸ਼ ਲੱਗੇ, ਟੁੱਟਣ ਲੱਗੀ, ਕੁਛ ਚੀਜ਼ ਡਿੱਗਣ ਲੱਗੀ ਹੈ? ਪਹਿਲਾਂ ਉੱਠ ਕੇ ਬਾਹਰ ਆ ਗਏ ਉਹ?
ਕੁਛ ਨਹੀਂ ਪਤਾ ਲੱਗਾ, ਨਹੀਂ, ਅਚਾਨਕ ਹੀ ਡਿੱਗ ਗਿਆ ਜੀ।
ਸਾਰੇ ਇੱਕੋ ਕਮਰੇ ਵਿੱਚ ਸੁੱਤੇ ਪਏ ਸੀ ਉਸ ਵੇਲੇ?
ਹਾਂਜੀ ਹਾਂਜੀ, ਉਧਰ ਡਿੱਗ ਗਿਆ।
ਕੋਈ ਛੋਟੀ ਬੱਚੀ ਵੀ ਹੈ, ਤੁਹਾਡੀ ਭੈਣ ਹੀ ਹੈ ਜਿਹੜੀ, ਉਹਨੂੰ ਵੀ ਕਿਸ ਤਰ੍ਹਾਂ ਉਹਨੂੰ ਕਿਸ ਤਰ੍ਹਾਂ ਲੱਗਾ ਕਰੰਟ?
ਹਾਂ, ਉਹਨੂੰ ਕਰੰਟ ਲੱਗਾ ਸੀ, ਉਹਨੂੰ ਕਰੰਟ। ਉਹਨੂੰ ਕਰੰਟ ਲੱਗਾ, ਉਹਦੇ ਗਲ 'ਚ ਤਾਰ ਸੀ ਕਰੰਟ ਵਾਲੀ, ਤਾਂ ਲੱਗ ਗਿਆ।
ਹੂੰ ਤੇ ਉਸ ਵੇਲੇ ਕੋਈ ਰਾਤ ਨੂੰ ਕੋਈ ਮਦਦ ਵਾਸਤੇ ਆਂਢ ਗੁਆਂਢ ਕੋਈ ਇਕੱਠੇ ਹੋਏ ਫਿਰ? ਕਿੱਦਾਂ ਲੋਕਾਂ ਨੂੰ ਕਿਵੇਂ ਪਤਾ ਲੱਗਾ ਤੁਹਾਨੂੰ, ਕਿੱਦਾਂ ਬਾਹਰ ਨਿਕਲੇ ਤੁਸੀਂ ਇੱਧਰ?
ਉਹ ਮੇਰਾ ਭਾਈ ਨਹੀਂ, ਉਹ ਬੁਲਾ ਕੇ ਲਿਆਇਆ ਸੀ, ਉਹ ਉੱਧਰ ਸੀ ਨਾ ਤੇ ਉਹ ਬੁਲਾ ਕੇ ਲਿਆਇਆ ਸੀ ਨਾਲ।
ਤੇ ਜਿਹੜੀ ਮਾਤਾ ਤੁਹਾਡੀ ਦਾਦੀ ਆ, ਉਹ ਕਿਸ ਤਰ੍ਹਾਂ ਮਤਲਬ ਬਚ ਗਈ? ਦੂਸਰੇ ਕਮਰੇ ਸੀ, ਕੀ ਸੀ ਉਹ?
ਉਹ ਦੂਸਰੇ ਕਮਰੇ 'ਚ ਪਏ ਸੀ ਤਾਂ ਇੱਧਰ ਨਹੀਂ ਸੀ।
ਉਹਨਾਂ ਨੂੰ ਬਚਾਅ ਹੋ ਗਿਆ?
ਹਾਂਜੀ, ਬਚਾਅ ਹੋ ਗਏ।
ਹੁਣ ਬਾਕੀ ਸਾਰੇ ਕਿੱਥੇ ਗਏ ਇਸ ਵੇਲੇ, ਕਿਹੜੇ ਹਸਪਤਾਲ ਆ?
ਉਹ ਅੰਮ੍ਰਿਤਸਰ, ਕੀ ਨਾਮ ਸੀ ਉਹਦਾ?
ਤੁਹਾਡੇ ਹੁਣ ਕਿੱਥੇ ਕਿੱਥੇ ਸੱਟਾਂ ਲੱਗੀਆਂ ਇੱਥੇ? ਤੁਹਾਨੂੰ ਛੁੱਟੀ ਦੇ ਦਿੱਤੀ ਉਹਨਾਂ ਨੇ?
ਹਾਂਜੀ, ਮੱਥੇ ਲੱਗੀ, ਗੋਡੇ ਤੇ ਲੱਗੀ, ਘਰਦਿਆਂ ਦੇ ਮੋਢੇ ਤੇ ਲੱਗੀ ਇੱਕ, ਤੇ ਚੂਲਾ ਟੁੱਟ ਗਿਆ ਇੱਕ।
ਤੇ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ, ਕਿਵੇਂ ਦਾ ਤੁਸੀਂ ਕਾਰੋਬਾਰ, ਕੀ ਕੰਮ ਕਰਦੇ ਜੇ ਸਾਰੇ?
ਉਹ ਮਾਤਾ ਹੀ ਕਰਦੇ ਸੀ ਮੇਰੇ ਤੇ ਦੁਕਾਨ ਤੇ ਲੱਗਾ ਮੈਂ।
ਮਿਹਨਤ ਮਜ਼ਦੂਰੀ ਕਰਦੇ ਸਾਰੇ?
ਹਾਂਜੀ।
ਕੀ ਸਰਕਾਰ ਤੋਂ ਮੰਗ ਕਰਦੇ ਜੇ?
ਮੰਗ ਹੋਈ ਆ ਕਿ ਕੰਮ ਪਾ ਦੇ।
ਇਹ ਵੀਰ ਸੀ, ਜਦੋਂ ਰਾਤ ਵੇਲੇ ਜਦੋਂ ਅ, ਬਾਰਿਸ਼ ਆਈ ਆ ਕਰੀਬ ਸਾਢੇ ਤਿੰਨ ਵਜੇ, ਇਸ ਅ, ਘਰ ਦੇ ਹਾਲਾਤ ਤੁਸੀਂ ਦੇਖ ਸਕਦੇ ਜੇ, ਜਿਸ ਤਰ੍ਹਾਂ ਕਿ ਘਰ ਦੀ ਛੱਤ ਹੇਠਾਂ ਇੱਕੋ ਪਰਿਵਾਰ ਦੇ ਕਰੀਬ ਛੇ ਸੱਤ ਮੈਂਬਰ ਜਿਹੜੇ ਸੁੱਤੇ ਪਏ ਸੀ ਔਰ ਉੱਪਰ ਛੱਤ ਡਿੱਗਣ ਕਰਕੇ ਉਹ ਸਾਰੇ ਜ਼ਖਮੀ ਹੋ ਗਏ ਆ। ਕਿਸੇ ਦੀ ਹੱਡੀ ਟੁੱਟ ਗਈ ਹੈ, ਕਿਸੇ ਦਾ ਚੂਲਾ ਟੁੱਟ ਗਿਆ ਦੱਸਿਆ ਜਾ ਰਿਹਾ ਹੈ ਵੀਰ ਵੱਲੋਂ, ਔਰ ਇਹਨਾਂ ਵੱਲੋਂ ਪ੍ਰਸ਼ਾਸਨ ਤੋਂ ਮੰਗ ਵੀ ਕੀਤੀ ਜਾ ਰਹੀ ਕਿ ਉਹਨਾਂ ਦੇ ਘਰ ਨੂੰ ਦੁਬਾਰਾ ਉਸਾਰੀ ਕੀਤੀ।
ਮੈਂ ਬਚੀ ਆ, ਬਾਕੀਆਂ ਨੂੰ ਸੱਟਾਂ ਸੁੱਟਾਂ ਲੱਗੀਆਂ, ਸਿਰ ਤੇ ਵੀ ਲੱਗੀਆਂ ਤੇ ਵੈਸੇ ਜੇ ਕਿ ਮਰ ਮਰ ਗਏ ਆ। ਮੈਂ ਮੇਰਾ ਤੇ ਘਰ ਮੈਂ ਤੇ ਘਰ ਗਈ।
ਪਤਾ ਨਹੀਂ ਬਚੇ ਆ ਕਿ ਨਹੀਂ ਬਚੇ, ਹੈਗੇ ਆ ਕਿ ਨਹੀਂ ਹੈਗੇ।
ਤੇ ਸਰ ਜੀ, ਆ ਮਾਤਾ ਦਾ ਰੌਲਾ ਪਾ ਰਹੀ ਗਲੀ ਵਿੱਚ, ਉੱਚੀ ਉੱਚੀ ਬੋਲ- ਬੋਲ ਰਿਹਾ ਸੀ ਤੇ ਸਾਨੂੰ ਸਾਰੇ ਆਂਢ ਗੁਆਂਢ ਸੁਣ ਗਿਆ। ਚਾਰ ਕੁ ਵਜੇ ਦੀ ਗੱਲ ਹੋਣੀ ਏ ਤੇ ਅਸੀਂ ਸਾਰੇ ਜਾਣੇ ਆਏ ਗਲੀ ਮਹੱਲੇ ਦੇ ਇਕੱਠੇ ਹੋ ਕੇ ਆ ਮਲਬਾ ਪਰੇ ਕੀਤਾ। ਥੱਲੇ ਸੱਤ ਪਰਿਵਾਰ ਸੁੱਤਾ, ਥੱਲੇ ਸੱਤ ਜੀ ਸੀ, ਉਹਨਾਂ ਨੂੰ ਕੱਢਿਆ ਥੱਲਿਓਂ ਬਾਹਰ। ਮਲਬਾ ਕੱਢ ਕੇ ਉਹ ਬਹੁਤ ਬੁਰੀ ਹਾਲਤ ਵਿੱਚ ਸੀ ਤੇ ਤੇ ਇੱਕ ਉਹਨਾਂ ਦਾ ਬਚਣ ਦਾ ਤਾਂ ਕੋਈ ਮੁਸ਼ਕਲ ਹੀ ਆ ਚਾਂਸ ਹੀ, ਥੱਲੇ ਨਾ ਮਲਬਾ ਕੱਢਿਆ ਤੇ ਐਂਬੂਲੈਂਸ ਮੰਗਾਈ। ਐਂਬੂਲੈਂਸ ਅੰਬਰ ਤਰਨਤਾਰਨ ਵਾਲੇ ਐਂਬੂਲੈਂਸ ਆਏ ਤੇ ਉਹ ਹਸਪੀਟਲ ਦਾਖਲ ਕਰਾਤਾ ਉਹਨਾਂ ਨੂੰ। ਤੇ
ਕਿੰਨੇ ਜਣੇ ਜ਼ਖਮੀ ਹੋਏ ਇਹਦੇ ਵਿੱਚ? ਕਿੰਨੀ ਕਿੰਨੀ ਉਮਰ ਉਹਨਾਂ ਦੀ, ਕਿੰਨੇ ਮੈਂਬਰ ਸੀਗੇ?
ਇਹਦੇ ਇਹਦੇ ਚ ਛੇ ਜਾਣੇ ਜ਼ਖਮੀ ਹੋਏ ਆ ਤੇ ਇੱਕ ਨਾ ਇੱਕ ਗੁੰਜਨ ਕੁੜੀ ਦੀ ਉਮਰ ਵਾ ਤੇਰਾਂ ਕੁ ਸਾਲ ਦੀ, ਇੱਕ ਖੁਸ਼ੀ ਆ ਉਹਦੀ ਦਸ ਸਾਲ ਦੀ ਉਮਰ ਆ, ਇੱਕ ਲਵ ਆ ਉਹਦੀ ਉਮਰ ਹੈਗੀ ਪੰਦਰਾਂ ਕੁ ਸਾਲ ਦੀ, ਇੱਕ ਇਹ ਲਖਵਿੰਦਰ ਸਿੰਘ ਕਿੰਦਰੀ ਮਾਲਕ ਘਰ ਦਾ, ਉਹਦੀ ਪੰਤਾਲੀ ਸਾਲ ਉਮਰ ਆ ਤੇ ਉਹ ਇਹ ਅੰਬ- ਉਹ- ਉਹਦੇ ਘਰ ਦੀ ਉਹਦੀ ਉਮਰ ਹੈਗੀ ਆ ਪੈਂਤੀ ਕੁ ਸਾਲ। ਤੇ ਇਹ ਸਾਰਾ ਪਰਿਵਾਰ ਥੱਲਿਓਂ ਅਸੀਂ ਮੁਸ਼ਕਲ ਕੱਢਿਆ ਤੇ ਨਾਲ ਜੀਣਾ ਜੀਣਾ ਉਹਦਾ ਸਾਲਾ ਖਿੰਦਰੀ ਦਾ, ਉਹ ਲਖਵਿੰਦਰ ਸਿੰਘ ਦਾ ਸਾਲਾ, ਉਹ ਵੀ ਜ਼ਖਮੀ ਹੋਇਆ, ਉਹਦੀ ਉਮਰ ਹੈਗੀ ਆ ਪ- ਛੱਤੀ ਕੁ ਸਾਲ। ਅਸੀਂ ਬੜੀ ਮੁਸ਼ਕਲ ਥੱਲੇ ਕੱਢੇ ਬਾਹਰ ਅਸੀਂ।
ਤੇ ਕਿੰਨਾ ਟਾਈਮ ਲੱਗਾ? ਕਰੰਟ ਨਾਲ ਕੋਈ ਬੱਚੀ ਨੂੰ ਕਰੰਟ ਵੀ ਲੱਗਾ ਪਤਾ ਲੱਗਾ?
ਖੁਸ਼ੀ ਨੂੰ ਕਰੰਟ ਲੱਗਾ ਹੋਇਆ ਵਾ, ਪੱਖੇ ਦੀ ਤਾਰ ਨਾਲ ਕਰੰਟ ਲੱਗਾ, ਇੱਥੇ ਇੱਥੇ ਕਰੰਟ ਲੱਗਾ ਤੇ ਕਰੰਟ ਨਾਲ ਹੱਲੇ ਵੀ ਹੋਸ਼ ਨਹੀਂ ਕਰਨ ਦੀ ਉਹ, ਹੱਲੇ ਵੀ ਡਾਕਟਰ ਕਹਿੰਦੇ ਉਹਨੂੰ ਹੋਸ਼ ਨਹੀਂ ਆਉਂਦੀ, ਉਹ ਕਰੰਟ ਕਰਕੇ ਬੇਹੋਸ਼ ਹੋ ਚੁੱਕੀ ਹੈ।
ਕਰੰਟ ਕਿਸ ਤਰ੍ਹਾਂ ਲੱਗਿਆ? ਪੱਖਾ ਡਿੱਗਣ ਕਰਕੇ ਜਦੋਂ ਛੱਤ ਡਿੱਗੀ ਛੱਤ?
ਪੱਖੇ ਡਿੱਗਣ ਕਰ ਕਰੰਟ ਪੱਖੇ ਡਿੱਗਣ ਕਰ ਕਰੰਟ ਲੱਗ ਗਿਆ ਉਹਨੂੰ, ਤਾਰ ਕਰੰਟ ਵਾਲੀ ਲੱਗੀ ਸੀ ਨਾਲ ਤੇ ਉਹਦੇ ਨਾਲ ਉਹਨੂੰ ਕਰੰਟ ਲੱਗਾ ਤੇ ਉਹ ਸਾਨੂੰ ਕਰੰਟ ਝਟਕੇ ਕਰੰਟ ਦੇ ਵੱਜੇ ਆ। ਮੈਂ ਚ ਕੱਢਿਆ ਬਾਹਰ ਚੜ ਕੇ, ਮੈਨੂੰ ਤੇ ਕਰੰਟ ਦੇ ਵੱਜੇ, ਕਰੰਟ ਮੈਨੂੰ ਵੀ ਪਿਆ ਵਾ ਤੇ ਫਿਰ ਫਿਰ ਵੀ ਕੱਢ ਕੇ ਕਹੀਂ ਮਿਲਾਂਦਾ ਬਾਹਰ।
ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ?
ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਕੋਲੋਂ ਵੀ ਆ ਗਰੀਬ ਮ- ਪਰਿਵਾਰ ਦੀ ਮਦਦ ਕੀਤੀ ਜਾਵੇ, ਹਸਪਤਾਲ ਦਾਖਲ ਪਏ ਉਹਨਾਂ ਦਾ ਇਲਾਜ ਕੀਤਾ ਜਾਵੇ। ਉਹਨਾਂ ਕੋਲ ਇਲਾਜ ਜੋ ਕੋਈ ਪੈਸਾ ਕੋਈ ਨਹੀਂ ਹੈਗਾ ਤੇ ਆਹ ਨਾਲ ਇਹਨਾਂ ਦੇ ਕਮਰੇ 'ਚ ਬਣਾ ਕੇ ਦਿੱਤਾ ਜਾਵੇ ਵਿਚਾਰੇ ਘਰ ਪਰਿਵਾਰ ਵਧੀਆ ਤੇ ਸੱਤ ਜਾਣੇ ਕੱਲ ਇੱਕ ਘਰ 'ਚ ਰਹਿੰਦੇ ਪਏ ਆ, ਸੱਤਾਂ ਦੀ ਮਦਦ ਕੀਤੀ ਜਾਵੇ। ਕਾਰੋਬਾਰ ਮਿਹਨਤ ਮਜ਼ਦੂਰੀ ਕਰਦੇ ਆ। ਉਹ ਇੱਕ ਉਹ ਜਿਹੜਾ ਘਰ ਦਾ ਮਾਲਕ ਮੋਦੀ ਆ, ਉਹ ਲੱਤਾਂ ਦੋਵੇਂ ਖਰਾਬ ਉਹਦੀਆਂ, ਉਹ ਲ- ਅੰਗਹੀਣ ਵਾਗੇ, ਉਹਦੇ ਕੰਮ ਹੁੰਦਾ ਨਹੀਂ ਆ। ਉਹਦੇ ਘਰ ਦੇ ਘਰਾਂ ਦਾ ਕੰਮ ਕਰਨ ਜਾਂਦੀ ਆ, ਉਹ ਖਾਂਦੇ ਤੇ ਉਹ ਪੀਂਦੇ ਚਵਾਰੇ।
ਰਮਨ ਚਾਵਲਾ, Jagbani ਟੀਵੀ, ਤਰਨਤਾਰਨ।